ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਅੱਜ ਆਪਾਂ ਤੁਹਾਨੂੰ ਹੈਵੀ ਵੈਡਿੰਗ ਵਾਲੇ ਸੂਟਸ ਦਿਖਾ ਰਹੇ ਹਾਂ। ਸੋ ਜਿਵੇਂ ਕਿ ਬ੍ਰਾਈਡਲ ਸੂਟਸ ਚਾਹੀਦੇ ਹੁੰਦੇ ਆ, ਸੋ ਉਸ ਟਾਈਪ ਦੇ ਸੂਟਸ ਹੈਗੇ ਆ ਜੀ। ਤੁਸੀਂ ਕਿਸੇ ਵੀ ਸ਼ੇਡ ਤੇ, ਕਿਸੇ ਵੀ ਕਲਰ ਤੇ ਜਿਹੜੇ ਰੈਡੀ ਕਰਵਾ ਸਕਦੇ ਹੋ। ਜਿਹੜੇ ਸਾਡੇ ਕੋਲੇ ਅਵੇਲੇਬਲ ਆ, ਅਸੀਂ ਉਹ ਵੀ ਤੁਹਾਨੂੰ ਦੱਸ ਦਾਂਗੇ। ਔਰ ਇਸ ਤਰ੍ਹਾਂ ਦੇ ਜਿਹੜੇ ਹੈਵੀ ਸੂਟਸ ਅਗਰ ਆਰਡਰ ਤੇ ਬਣਨਾ ਜੀ ਤਾਂ ਥੋੜ੍ਹਾ ਟਾਈਮ ਲੱਗਦਾ, ਔਰ ਤੁਸੀਂ ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ ਤਾਂ ਜੋ ਤੁਹਾਨੂੰ ਟਾਈਮ 'ਤੇ ਮਿਲ ਸਕਣ। ਸੋ ਇਹ ਹੈਗਾ ਜੀ ਨਿਓਨ ਸ਼ੇਡ ਆ। ਇਹ ਹਮੇਸ਼ਾ ਜਿਹੜਾ ਸ਼ੇਡ ਹੈਗਾ ਇਹ ਪਿਓਰ 'ਤੇ ਹੁੰਦਾ। ਸੋ ਇਹ ਤੁਸੀਂ ਪਿਓਰ 'ਤੇ ਕਰਵਾ ਸਕਦੇ ਹੋ ਅਗਰ ਸੇਮ ਸ਼ੇਡ ਹੈ, ਕਿਉਂਕਿ ਸੈਮੀ ਵਾਲਾ ਇਹ ਕਲਰ ਨਹੀਂ ਹੈਗਾ। ਸੋ ਇਹ ਬਹੁਤ ਹੀ ਪਿਆਰਾ ਸੂਟ ਹੈ। ਇਹ ਦੇਖੋ ਨੀਚੇ ਬਾਰਡਰ ਹੈ, ਬਹੁਤ ਹੀ ਡਿਫਰੈਂਟ ਜਿਹੀ ਤਰ੍ਹਾਂ ਦਾ ਇਹਦੀ ਐਮਬ੍ਰੋਇਡਰੀ ਕੀਤੀ ਹੋਈ ਹੈ। ਦੇਖੋ ਇਸ ਤਰ੍ਹਾਂ ਗਲਾ ਬਣਿਆ ਹੋਇਆ, ਸਾਰੇ ਦੇ ਵਿੱਚ ਹੈ ਜਿਹੜਾ ਸਿੱਪੀ ਦਾ, ਦਬਕੇ ਦਾ, ਹਰ ਇੱਕ ਤਰ੍ਹਾਂ ਦਾ ਕੰਮ ਕੀਤਾ ਹੋਇਆ, ਕੱਟਦਾਨਾ ਵੀ ਲੱਗਿਆ ਹੋਇਆ। ਸੋ ਇਹ ਬਹੁਤ ਹੀ ਯੂਨੀਕ ਜਿਹਾ ਕੰਸੈਪਟ ਹੈ। ਇਸ ਤਰ੍ਹਾਂ ਸਾਰਾ ਸ਼ਰਟ ਦੇ ਵਿੱਚ ਇਹਦੇ ਲਈ ਆਪਾਂ ਨੂੰ ਪ੍ਰੋਪਰ ਲੈਂਥ ਚਾਹੀਦੀ ਹੈ। ਅਗਰ ਤੁਸੀਂ ਪਿਓਰ 'ਤੇ ਕਰਨਾ, ਅਗਰ ਸੈਮੀ 'ਤੇ ਕਰਨਾ, ਤੁਸੀਂ ਕਿਸੇ ਵੀ ਹੋਰ ਸ਼ੇਡ 'ਤੇ ਕਰ ਸਕਦੇ ਹੋ। ਔਰ ਇਹਦੇ ਬੈਕ 'ਤੇ ਵੀ ਇਸ ਤਰ੍ਹਾਂ ਆਪਾਂ ਬੂਟੀ ਦਿੱਤੀ ਹੋਈ ਹੈ ਸਾਰੇ ਬੈਕ 'ਤੇ। ਸੋ ਔਰ ਦੁਪੱਟੇ 'ਤੇ ਇਹਦੇ ਆਪਾਂ ਕੱਟ ਵਰਕ ਦੇਵਾਂਗੇ ਜਾਂ ਲੇਸ ਦੇਵਾਂਗੇ, ਸੌਰੀ ਔਰਗੈਂਜ਼ਾ ਕਰਨਾ, ਲੇਸ ਦਿੱਤੀ ਹੋਈ ਹੈ, ਔਰਗੈਂਜ਼ਾ ਦੁਪੱਟਾ ਕਰਨਾ। ਸੋ ਆਪਣੇ ਕੋਲੋਂ ਜਿਵੇਂ ਜਿਵੇਂ ਵੀ ਸੂਟਸ ਆ ਬਹੁਤ ਜਲਦੀ ਦੇ ਵਿੱਚ ਆ ਰਹੇ ਆ, ਕੁਛ ਨਵੇਂ ਡਿਜ਼ਾਈਨ ਵੀ ਬਣ ਰਹੇ ਆ। ਸੋ ਉਹ ਵੀ ਆਪਾਂ ਕਈ ਵਾਰ ਵੀਡੀਓ ਬਣਾਉਣ ਦਾ ਟਾਈਮ ਨਹੀਂ ਹੁੰਦਾ। ਸੋ ਇਹ ਜਿਵੇਂ ਹੈਗਾ ਜੀ ਲਾਈਟ ਜਾਂ ਯੈਲੋ ਸ਼ੇਡ ਆ, ਇਹ ਬਹੁਤ ਹੀ ਪਿਆਰਾ ਜਿਹਾ ਇਹ ਸੂਟ ਹੈ। ਔਰ ਇਹ ਦੇਖੋ ਸਾਰੇ ਦੇ ਵਿੱਚ ਸਿੱਪੀ ਦਾ ਔਰ ਤਿੱਲੇ ਦਾ ਕੰਮ ਹੈਗਾ, ਜ਼ਿਗਜ਼ੈਗ ਬਣੇ ਹੋਏ ਆ ਔਰ ਵਿੱਚ ਇਹਦੇ ਫਲਾਰ ਦਿੱਤੇ ਹੋਏ ਆ ਇਸ ਤਰ੍ਹਾਂ ਦੇ। ਸੋ ਇਹਦੇ ਨਾਲ ਤੁਸੀਂ ਸਿੰਪਲ ਅਨਾਰਕਲੀ ਫਰੋਕ ਕਰ ਸਕਦੇ ਹੋ, ਸਿੰਪਲ ਉਹਨੂੰ ਗੋਟਾ ਦੇ ਕੇ ਆਪਾਂ ਫਿਨਿਸ਼ਿੰਗ ਕਰ ਸਕਦੇ ਹਾਂ, ਕਿਉਂਕਿ ਇਸ ਤਰ੍ਹਾਂ ਜੇ ਅਗਰ ਤੁਸੀਂ ਵਰਕ ਕਰੋਗੇ ਤਾਂ ਇਹ ਕਾਫੀ ਜਿਹੜਾ ਕੋਸਟਲੀ ਹੋ ਜਾਊਗਾ। ਇੰਨਾ ਹੈਵੀ ਦੁਪੱਟਾ ਹੈ, ਇਹਦੇ ਨਾਲ ਤੁਸੀਂ ਸਿੰਪਲ ਸੂਟ ਥੋੜ੍ਹੀ ਜਿਹੀ ਸਕੈਲਪਿੰਗ ਨਾਲ ਵੀ ਵੀਅਰ ਕਰ ਸਕਦੇ ਹੋ ਜਾਂ ਤੁਸੀਂ ਫਰੋਕ ਸਟਾਈਲ ਵਗੈਰਾ ਬਣਾ ਸਕਦੇ ਹੋ। ਸੋ ਉਹ ਵੀ ਬਹੁਤ ਪਿਆਰਾ ਲੱਗੂਗਾ। ਇਸ ਤਰ੍ਹਾਂ ਇਹ ਵਿੱਚ ਇਹਦੇ ਬਹੁਤ ਹੀ ਪਿਆਰੇ ਜਿਹੇ ਫਲਾਰ ਦਿੱਤੇ ਹੋਏ ਆ, ਕਲਰਫੁਲ ਜਿਹੇ। ਸੋ ਉਹਦੇ ਨਾਲ ਇਹਦੀ ਗ੍ਰੇਸ ਆ ਜਿਹੜੀ ਹੋਰ ਵੀ ਜ਼ਿਆਦਾ ਹੋ ਜਾਂਦੀ ਹੈ। ਸੋ ਕਾਫੀ ਫਲਾਰਸ ਹੈ ਜੀ ਇਸ ਤਰ੍ਹਾਂ, ਇਹ ਦੇਖੋ ਸਾਰੇ ਦੁਪੱਟੇ ਦੇ ਵਿੱਚ।
ਇਹ ਦੇਖੋ। ਸੋ ਇਹ ਤੁਸੀਂ ਓਨਲੀ ਦੁਪੱਟਾ ਲੈਣਾ ਚਾਹੁੰਦੇ ਹੋ ਤਾਂ ਦੁਪੱਟਾ ਵੀ ਲੈ ਸਕਦੇ ਹੋ, ਵਿਦ ਫਰੋਕ ਵਗੈਰਾ ਜਾਂ ਸੂਟ ਸਿੰਪਲ ਬਣਵਾਉਣਾ ਚਾਹੁੰਦੇ ਹੋ। ਸੋ ਸਾਰਿਆਂ ਨਾਲ ਜਿਹੜੀ ਪ੍ਰਾਈਸਿਸ ਹੈ ਉਹ ਅਲੱਗ-ਅਲੱਗ ਹੋ ਜਾਂਦੀ ਹੈ। ਆਪਾਂ ਹਰ ਇੱਕ ਵੀਡੀਓ ਦੇ ਵਿੱਚ ਮੈਂਸ਼ਨ ਕਰਦੇ ਹਾਂ। ਔਰ ਜਿਹੜੀ ਆਪਾਂ ਲਾਸਟ ਜਿਹੜੀਆਂ ਵੀਡੀਓ ਪਾਈਆਂ ਸੀਗੀਆਂ ਰੈਡੀ ਸੂਟਸ ਦੀਆਂ, ਆਪਾਂ ਸਾਰੇ ਦੇ ਵਿੱਚ ਜਿਹੜੀ ਪ੍ਰਾਈਸ ਮੈਂਸ਼ਨ ਕੀਤੇ ਸੀ, ਪਰ ਫਿਰ ਵੀ ਬਹੁਤ ਸਾਰੇ ਜਿਹੜੇ ਕਸਟਮਰ ਹੈਗੇ ਆ ਉਹ ਦੁਬਾਰਾ ਦੁਬਾਰਾ ਪ੍ਰਾਈਸ ਜਿਹੜਾ ਪੁੱਛਦੇ ਆ। ਸੋ ਪਹਿਲਾਂ ਤਾਂ ਆਪਣੀ ਕੋਈ ਆਪਾਂ ਜ਼ਿਆਦਾ ਲੰਬੀ ਵੀਡੀਓ ਨਹੀਂ ਰੱਖਦੇ ਜੀ, ਬਿਲਕੁਲ ਥੋੜ੍ਹੇ ਜਿਹੇ 3 ਜਾਂ 4 ਮਿੰਟ ਦੀ ਹੁੰਦੀ ਹੈ। ਕਈ ਵਾਰ ਜਦੋਂ ਆਪਾਂ ਲੈਸ 'ਤੇ ਕੱਢਦੇ ਹਾਂ ਉਦੋਂ 4, 5 ਜਾਂ 6 ਜਾਂ 7 ਮਿੰਟ ਤੋਂ ਜ਼ਿਆਦਾ ਨਹੀਂ ਹੁੰਦੀ। ਸੋ ਤੁਸੀਂ ਚੰਗੀ ਤਰ੍ਹਾਂ ਆਪਣਾ ਸੂਟ ਆ ਜਿਹੜਾ ਸਿਲੈਕਟ ਕਰੋ, ਚੰਗੀ ਤਰ੍ਹਾਂ ਦੇਖੋ ਔਰ ਹੋਲਡ ਕਰਵਾਓ। ਸੋ ਬਹੁਤ ਵਧੀਆ ਰਿਸਪੌਂਸ ਆਇਆ, ਸਾਰਿਆਂ ਨੇ ਬਹੁਤ ਪਸੰਦ ਕੀਤੇ, ਔਡਰ ਵੀ ਆਏ ਹੈ ਔਰ ਆਪਣਾ ਉਹ ਸਟਾਕ ਕਲੀਅਰੈਂਸ ਵੀ ਹੋ ਗਿਆ। ਇਸ ਤਰ੍ਹਾਂ ਜੀ ਇਹ ਵੀ ਬ੍ਰਾਈਡਲ ਦੇ ਵਿੱਚ ਤੁਸੀਂ ਵੀਅਰ ਕਰ ਸਕਦੇ ਹੋ। ਗਲੇ ਦਾ ਵਰਕ ਹੈਗਾ, ਸਾਰੇ ਦੇ ਵਿੱਚ ਮੋਤੀ, ਸਿੱਪੀ, ਦਬਕਾ, ਨਕਸ਼ੀ ਦਾ ਕੰਮ ਹੋਇਆ ਹੋਇਆ। ਸੋ ਇਸ ਤਰ੍ਹਾਂ ਇਹਦਾ ਫੁੱਲ ਹੈਵੀ ਹੈ ਜਿਹੜਾ ਬਾਰਡਰ ਬਣਿਆ ਹੋਇਆ ਅਤੇ ਇਹਦਾ ਜਿਹੜਾ ਸ਼ੇਡ ਹੈਗਾ ਇੱਕ ਸੈਮੀ ਫਾਈਨ ਕਰੇਪ ਦੇ ਉੱਪਰ ਹੈ। ਸੋ ਇਹਦਾ ਜਿਹੜਾ ਸ਼ੇਡ ਹੈਗਾ ਰੂਬੀ, ਐਗਜ਼ੈਕਟ ਰੂਬੀ ਸ਼ੇਡ ਹੈ। ਥੋੜ੍ਹਾ ਰੈੱਡ ਲੱਗ ਰਿਹਾ, ਰੈੱਡ ਨਹੀਂ ਹੈਗਾ, ਕਾਫੀ ਡਿਫਰੈਂਟ ਹੈ ਵੀਡੀਓ ਨਾਲੋਂ। ਸੋ ਇਹੋ ਜਿਹੇ ਸ਼ੇਡ ਹੈਗੇ ਆ ਜਿਹੜੇ ਉਹ ਥੋੜ੍ਹੇ ਜਿਹੇ ਚੇਂਜ ਆਉਂਦੇ ਆ, ਰੈੱਡ ਨਹੀਂ ਹੈਗਾ ਇਹ, ਬਿਲਕੁਲ ਵੀ ਰੂਬੀ ਸ਼ੇਡ ਹੈ ਜੀ। ਇਹ ਵੀ ਤੁਸੀਂ ਲੈ ਸਕਦੇ ਹੋ। ਇਹਦੀ ਮੈਂ ਤੁਹਾਨੂੰ ਐਗਜ਼ੈਕਟ ਜਿਹੜੀ ਲੈਂਥ ਔਰ ਘੇਰਾ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਕਿੰਨੀ ਹੋਊਗੀ। ਇਹ ਹੈਗਾ 42, 43 ਦੇ ਅਕੋਰਡਿੰਗ ਬਣਿਆ ਹੋਇਆ, 43 ਹੋ ਸਕਦਾ ਜੀ, 43 ਦੇ ਅਕੋਰਡਿੰਗ ਬਣਿਆ ਹੋਇਆ। ਔਰ ਇਹਦਾ ਆਪਾਂ 23 ਘੇਰੇ ਦੇ ਵਿੱਚ ਤੁਸੀਂ ਲੈ ਸਕਦੇ ਹੋ। ਦੁਪੱਟੇ 'ਤੇ ਲੇਸਿਸ ਲਵਾ ਸਕਦੇ ਹੋ, ਚਨੌਨ ਕਰ ਸਕਦੇ ਹੋ, ਔਰਗੈਂਜ਼ਾ 'ਤੇ ਲੇਸਿਸ ਕਰ ਸਕਦੇ ਹੋ। ਸੋ ਬਹੁਤ ਹੀ ਪਿਆਰੀ ਇਹਦੀ ਗ੍ਰੇਸ ਆਊਗੀ। ਨੈਕਸਟ ਹੈਗੇ ਆ ਜੀ ਬਹੁਤ ਹੀ ਪਿਆਰਾ ਜਿਹਾ ਪਰਪਲਿਸ਼ ਅਨੀਅਨ ਸ਼ੇਡ ਹੈ। ਸੋ ਪਹਿਲਾਂ ਆਪਾਂ ਤੁਹਾਨੂੰ ਸ਼ਰਟ ਪੀਸ ਦਿਖਾਉਣੇ ਆ। ਕਰੇਪ ਦੇ ਉੱਪਰ ਆ, ਫਾਈਨ ਕਰੇਪ ਦੇ ਉੱਪਰ ਹੈ। ਇਸ ਤਰ੍ਹਾਂ ਘੇਰੇ 'ਤੇ ਬਾਰਡਰ ਬਣਿਆ ਹੋਇਆ ਔਰ ਉੱਪਰ ਤੱਕ ਹੈ ਜਿਹੜੇ ਫਲਾਰ ਬਣੇ ਹੋਏ ਆ, ਉੱਪਰ ਤੱਕ ਫਲਾਰ ਬਣੇ ਹੋਏ ਆ ਅਤੇ ਇਹਦਾ ਦੁਪੱਟਾ ਹੈਗਾ ਜਿਹੜਾ ਉਹ ਵੀ ਬਹੁਤ ਹੀ ਜ਼ਿਆਦਾ ਪਿਆਰਾ।
ਇਸ ਤਰ੍ਹਾਂ ਸਾਈਡਸ ਤੇ ਪੈਨਲ ਬਣੇ ਹੋਏ ਆ, ਸੈਂਟਰ ਪੈਨਲ ਬਣਿਆ ਹੋਇਆ, ਸਾਈਡਸ ਤੇ ਬਾਕਸ ਬਣੇ ਹੋਏ ਆ। ਸੋ ਇਹ ਬਹੁਤ ਹੀ ਪਿਆਰਾ ਦੇਖੋ ਕੰਸੈਪਟ ਹੈ ਔਰ ਡਿਫਰੈਂਟ ਜਿਹਾ ਇਹਦਾ ਐਮਬ੍ਰੋਇਡਰੀ ਸਟਾਈਲ ਹੈ ਜੋ ਤੁਸੀਂ ਕਦੇ ਵੀਅਰ ਨਹੀਂ ਕੀਤਾ ਹੋਊਗਾ। ਹੈਵੀ ਵੀ ਹੈ, ਹਲਕਾ ਵੀ ਹੈ। ਸੋ ਇਹ ਦੇਖੋ, ਦੁਪੱਟਾ ਇਹਦਾ ਕਾਫੀ ਹੈਵੀ ਹੋ ਜਾਂਦਾ, ਹੈਂਡ ਵਰਕ ਹੈ, ਕਿਉਂਕਿ ਹੈਂਡ ਵਰਕ ਤੁਹਾਨੂੰ ਵੀ ਪਤਾ ਹੈ ਕਾਫੀ ਕੋਸਟਲੀ ਹੋ ਜਾਂਦਾ। ਸੋ ਆਪਾਂ ਹਰ ਇੱਕ ਤਰ੍ਹਾਂ ਦੇ ਨਾਲ ਕੋਸ਼ਿਸ਼ ਕਰਦੇ ਹਾਂ ਕਿ ਹੈਵੀ ਵੀ ਲੱਗੇ ਔਰ ਰੇਟ ਵਾਈਜ਼ ਵੀ ਠੀਕ ਹੋਵੇ। ਸਾਰੇ ਦੇ ਵਿੱਚ ਤਿੱਲੇ ਦਾ ਵਰਕ ਹੈ, ਇਸ ਤਰ੍ਹਾਂ ਦੇ ਫਲਾਰ ਹੈ। ਸੋ ਇਹਦੀ ਗ੍ਰੇਸ ਹੈ ਜਿਹੜੀ ਬਹੁਤ ਹੀ ਪਿਆਰੀ ਹੈ। ਐਗਜ਼ੈਕਟ ਸ਼ੇਡ ਹੈ ਜੀ ਜਿਹੜਾ ਵੀਡੀਓ ਦੇ ਵਿੱਚ ਆ ਰਿਹਾ, ਅਨੀਅਨ ਜਾਂ ਪਰਪਲਿਸ਼ ਅਨੀਅਨ ਸ਼ੇਡ ਹੈ। ਸੋ ਇਹ ਤੁਸੀਂ ਲੈ ਸਕਦੇ ਹੋ। ਇਹਦੇ ਵਿੱਚ ਘੇਰਾ ਲੈਣ ਦਾ ਕੋਈ ਚੱਕਰ ਨਹੀਂ ਹੈਗਾ ਜੀ ਲੈਂਥ ਹੈ, ਕਿਉਂਕਿ ਗਲਾ ਨਹੀਂ ਬਣਿਆ ਹੋਇਆ ਪ੍ਰੋਪਰ। ਇਹਦਾ ਘੇਰਾ ਵੀ ਆਪਾਂ ਫ੍ਰੀ ਬਣਾਉਣੇ ਹੈਗੇ ਆ, 23 ਘੇਰਾ ਆਰਾਮ ਨਾਲ ਹੋਏਗਾ। 23 ਘੇਰੇ ਦੇ ਵਿੱਚ ਤੁਸੀਂ ਲੈਂਥ ਤੁਸੀਂ 45 6 ਜਿੰਨੀ ਚਾਹੋ ਕਰ ਸਕਦੇ ਹੋ। ਹਾਂਜੀ, 23 ਘੇਰਾ ਆਰਾਮ ਨਾਲ ਬਣੂਗਾ ਇਹਦਾ। ਔਰ ਇਸ ਤਰ੍ਹਾਂ ਇਹਦਾ ਦੁਪੱਟਾ ਹੈਗਾ ਜੀ। ਔਰ ਇਹਦਾ ਸੂਟ ਹੈ ਜਿਹੜਾ ਇਸ ਤਰ੍ਹਾਂ ਬਣਿਆ ਹੋਇਆ। ਸੋ ਬਹੁਤ ਹੀ ਪਿਆਰਾ ਹੈ। ਔਰ ਇਹਦੇ ਇਹ ਪੌਂਚੇ ਤੇ ਬੂਟੀ ਹੈ ਜੀ, ਬਿਲਕੁਲ ਥੋੜ੍ਹਾ ਜਿਹਾ ਆਪਾਂ ਪੌਂਚੇ ਤੇ ਕੀਤਾ ਹੋਇਆ। ਔਰ ਇਹਦਾ ਬਾਜੂ ਹੈ ਜਿਹੜਾ ਸਾਈਡਸ ਤੇ ਇਸ ਤਰ੍ਹਾਂ ਦੀ ਇਹਦੀ ਬਾਜੂ ਹੈ। ਸੋ ਇਹ ਤੁਸੀਂ ਐਜ਼ it is ਲੈ ਸਕਦੇ ਹੋ ਜੀ, ਆਪਣੇ ਕੋਲੇ ਰੈਡੀ ਹੈ। ਇਹ ਵੀ ਆਪਣੇ ਕੋਲੇ ਰੈਡੀ ਹੈ ਜਿਹੜਾ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਸੀ। ਇਹ ਵੀ ਰੈਡੀ ਹੈਗਾ, ਇਹ ਵੀ ਰੈਡੀ ਹੈ ਔਰ ਇਹ ਵੀ ਰੈਡੀ ਹੈ। ਸੋ ਇਹ ਤਿੰਨੇ ਸੂਟ ਰੈਡੀ ਹੈ। ਅਗਰ ਤੁਸੀਂ ਇਹ ਬਣਾਉਣਾ, ਤੁਸੀਂ ਆਰਡਰ 'ਤੇ ਬਣਾ ਸਕਦੇ ਹੋ। ਇਹ ਆਪਣਾ ਆਰਡਰ ਦਾ ਪੀਸ ਹੈ। ਔਰ ਜਿਹੜਾ ਆਪਾਂ ਤੁਹਾਨੂੰ ਇਹ ਦਿਖਾ ਰਹੇ ਹਾਂ, ਇਹ ਵੀ ਰੈਡੀ ਪੀਸ ਹੈ, ਤੁਸੀਂ ਇਸੇ ਤਰ੍ਹਾਂ ਇਹਨੂੰ ਲੈ ਸਕਦੇ ਹੋ। ਸੋ ਇਹ ਦੇਖੋ ਜੀ, ਇਹ ਵੀ ਸੇਮ ਹੈ, ਇਹ ਜਾਰਜਟ 'ਤੇ ਬਣਿਆ ਹੋਇਆ, ਬਹੁਤ ਹੀ ਪਿਆਰਾ ਗ੍ਰੀਨਿਸ਼ ਸ਼ੇਡ ਹੈ ਇਹ ਵੀ। ਔਰ ਸਾਰੇ ਦੇ ਵਿੱਚ ਇਸ ਤਰ੍ਹਾਂ ਫਲਾਰ ਦਿੱਤੇ ਹੋਏ ਆ, ਬੂਟੀ ਦਿੱਤੀ ਹੋਈ ਹੈ, ਕਿਉਂਕਿ ਇਹਦਾ ਦੁਪੱਟਾ ਹੈ ਜਿਹੜਾ ਕਾਫੀ ਹੈਵੀ ਹੈ, ਫੁੱਲ ਹੈਵੀ ਦੁਪੱਟਾ ਹੈ। ਇਹਦੇ ਵਿੱਚ ਬਿਲਕੁਲ ਵੀ ਉਹ ਜਿਵੇਂ ਸੈਂਟਰ ਪੈਨਲ ਦੇ ਵਿੱਚ ਵਰਕ ਸੀਗਾ ਔਰ ਸਾਈਡਸ 'ਤੇ ਆਪਾਂ ਬਾਕਸ ਦਿੱਤੇ ਹੋਏ ਸੀ, ਸੋ ਇਹਦੇ ਵਿੱਚ ਆਪਾਂ ਸਾਰੇ ਦੇ ਵਿੱਚ ਹੈ ਜਿਹੜਾ ਵਰਕ ਕੀਤਾ ਹੋਇਆ। ਇਸ ਤਰ੍ਹਾਂ ਸਾਰੇ ਦੇ ਵਿੱਚ ਵਰਕ ਹੈ। ਸੋ ਜਿਵੇਂ ਤੁਸੀਂ ਬਣਾਉਣਾ ਚਾਹੁੰਦੇ ਹੋ, ਤੁਸੀਂ ਇਹਨੂੰ ਬਣਾ ਸਕਦੇ ਹੋ। ਸਿੰਪਲ ਸੂਟ ਹੈ ਜੀ, ਸਿੰਪਲ ਸੂਟ ਤੇ ਸਿੰਪਲ ਐਮਬ੍ਰੋਇਡਰੀ ਹੈਗੀ ਹੈ। ਦੁਪੱਟੇ ਤੇ ਤੁਸੀਂ ਦੇਖ ਸਕਦੇ ਹੋ ਸਾਰੇ ਦੇ ਵਿੱਚ ਵਰਕ ਹੈ, ਬਹੁਤ ਹੀ ਡੀਸੈਂਟ ਜਿਹਾ ਵਰਕ ਹੈ, ਡੀਸੈਂਟ ਜਿਹੇ ਕਲਰ ਲੱਗੇ ਹੋਏ ਹੈ। ਕੋਈ ਇਹ ਨਹੀਂ ਹੈਗਾ ਕਿ ਇਰੀਟੇਟ ਕਰੂਗਾ ਵਰਕ। ਸੋ ਇਹਦੀ ਜਿਹੜੀ ਬਾਟਮ ਹੈਗੀ ਹੈ ਉਹ ਪਲੇਨ ਹੋਊਗੀ ਜੀ, ਔਰ ਇਸੇ ਤਰ੍ਹਾਂ ਇਹਦੇ ਬਾਜੂ ਹੈਗੇ ਆ। ਪਿਓਰ ਜਾਰਜਟ ਦੀ ਸ਼ਰਟ ਹੈ ਜੀ ਇਹ, ਨਾਲ ਆਪਾਂ ਕਰੇਪ ਦੀ ਬਾਟਮ ਲਗਾਵਾਂਗੇ। ਸੋ ਇਹਦਾ ਪ੍ਰਾਈਸ ਅਲੱਗ ਹੈ, ਸਾਰਿਆਂ ਦੇ ਪ੍ਰਾਈਜ਼ਸ ਅਲੱਗ-ਅਲੱਗ ਹੈ। ਤੁਸੀਂ ਜੋ ਵੀ ਸੂਟ ਬਣਾਉਣਾ ਪਿਓਰ ਤੇ ਸੈਮੀ ਤੇ ਮੈਂਸ਼ਨ ਕਰਕੇ ਪ੍ਰਾਈਸ ਪੁੱਛਿਓ, ਸੋ ਆਪਾਂ ਤੁਹਾਨੂੰ ਉਸ ਤਰ੍ਹਾਂ ਦੀ ਪ੍ਰਾਈਜ਼ਸ ਦੇਵਾਂਗੇ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਡਿਜ਼ਾਈਨਿੰਗ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ ਬਹੁਤ ਬਹੁਤ thank you, thank you so much.